ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ, ਜਦੋਂ ਵੀ ਕੋਈ ਨਵੀਂ ਵੀਡੀਓ ਪਾਉਣੀ ਹੁੰਦੀ ਹੈ, ਕਿ ਕੋਈ ਨਾ ਕੋਈ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਸਕਾਂ ਜੋ ਤੁਹਾਡੇ ਲਈ ਮਦਦਗਾਰ ਸਾਬਿਤ ਹੋਵੇ। ਪਿਛਲੇ ਕੁਝ ਇੱਕ ਐਪੀਸੋਡ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਤੁਹਾਨੂੰ ਰੁਜ਼ਗਾਰ ਦੇ ਨਾਲ ਜੋੜ ਸਕਾਂ, ਹੱਥੀਂ ਕਿਰਤ ਦੇ ਨਾਲ ਜੋੜ ਸਕਾਂ। ਕਿਤੇ ਨਾ ਕਿਤੇ ਤੁਹਾਡੀ ਜਿੰਨੀ ਕੁ ਸੰਭਵ ਹੋ ਸਕਿਆ ਕੋਈ ਨਾ ਕੋਈ ਮਦਦ ਕਰਨ ਦੀ ਜਿਹੜੀ ਹੈ ਉਹ ਮੈਂ ਕੋਸ਼ਿਸ਼ ਕਰਦੀ ਰਹਿੰਦੀ ਹਾਂ, ਤਾਂ ਕਿ ਤੁਹਾਡੇ ਸਾਰਿਆਂ ਦੇ ਕੋਲ ਕੰਮ ਹੋਵੇ, ਤੁਹਾਡੇ ਕੋਲ ਤੁਹਾਡੇ ਆਪਣੇ ਹੱਥ ਦੇ ਵਿੱਚ ਪੈਸਾ ਹੋਵੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਇੱਕ ਅਜਿਹੀ ਹੀ ਗੱਲ ਸਾਂਝੀ ਕਰਨੀ ਆ, ਕਿਉਂਕਿ ਮੇਰੇ ਕੋਲ ਬਹੁਤ ਸਾਰੇ ਸੁਨੇਹੇ ਜਿਹੜੇ ਉਹ ਇਸ ਤਰ੍ਹਾਂ ਦੇ ਆਏ ਹੋਏ ਸੀ ਕਿ ਅਸੀਂ ਘਰ ਤੋਂ ਬਾਹਰ ਨਹੀਂ ਜਾ ਸਕਦੀਆਂ, ਸਾਨੂੰ ਸਿਲਾਈ ਆਉਂਦੀ ਹੈ। ਇੱਕ ਭੈਣ ਨੇ ਇਹ ਵੀ ਸੁਨੇਹਾ ਜਿਹੜਾ ਹੈ ਭੇਜਿਆ ਹੋਇਆ ਸੀ ਕਿ ਮੈਂ ਜਾਗੋ ਦੇ ਉੱਤੇ ਜਿਹੜੀਆਂ ਕੁੜੀਆਂ ਘੱਗਰੇ ਪਾਉਂਦੀਆਂ ਨੇ, ਮੈਂ ਉਹ ਘੱਗਰੇ ਸਿਲਾਈ ਕਰ ਲੈਂਦੀ ਹਾਂ, ਪਰ ਮੈਨੂੰ ਕੋਈ ਕੰਮ ਚਾਹੀਦਾ ਹੈ। ਤਾਂ ਜੇਕਰ ਤੁਹਾਨੂੰ ਸਿਲਾਈ ਆਉਂਦੀ ਹੈ, ਤੁਸੀਂ ਘਰੇ ਬੈਠ ਕੇ ਹੀ ਸਿਲਾਈ ਕਰਨੀ ਹੈ, ਤੁਸੀਂ ਘਰ ਤੋਂ ਹੀ ਸਿਲਾਈ ਦਾ ਕੰਮ ਕਰਨਾ। ਅਜਿਹਾ ਇੱਕ ਕੰਮ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਉਸ ਕੰਮ ਦੇ ਬਾਰੇ 'ਚ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਪਰ ਉਹ ਕਹਿੰਦੇ ਨੇ ਕਿ ਦਿਖਾਉਣ ਵਾਲੇ ਨੇ ਸਿਰਫ ਰਸਤਾ ਦਿਖਾਉਣਾ ਹੁੰਦਾ, ਤੁਹਾਨੂੰ ਕੋਈ ਵੀ ਉਸ ਥਾਂ ਦੇ ਉੱਤੇ ਛੱਡ ਕੇ ਨਹੀਂ ਆਉਂਦਾ, ਹਨਾ? ਵੀ ਤੁਸੀਂ ਕਿਸੇ ਨੂੰ ਐਡਰੈਸ ਪੁੱਛਦੇ ਹੋ, ਅਗਲਾ ਤੁਹਾਨੂੰ ਐਡਰੈਸ ਦੱਸ ਦੇਗਾ ਕਿ ਇਹ ਐਡਰੈਸ ਇੱਥੋਂ ਇੱਥੋਂ ਤੱਕ ਹੈ, ਠੀਕ ਹੈ। ਕੋਈ ਤੁਹਾਨੂੰ ਨਾਲ ਜਾ ਕੇ ਉਸ ਥਾਂ ਦੇ ਉੱਤੇ ਛੱਡ ਕੇ ਨਹੀਂ ਆਉਂਦਾ, ਉਹ ਮੰਜ਼ਿਲ ਤੁਹਾਡੀ ਆਪਣੀ ਹੁੰਦੀ ਹੈ। ਕਿਉਂਕਿ ਮੈਂ ਪਹਿਲਾਂ ਵੀ ਆਪਣੇ ਚੈਨਲ ਦੇ ਉੱਤੇ ਇਸ ਤਰ੍ਹਾਂ ਦੀਆਂ ਕਾਫੀ ਵੀਡੀਓਜ਼ ਅਪਲੋਡ ਕੀਤੀਆਂ, ਜਿਹਦੇ 'ਚ ਮੈਂ ਕਿਹਾ ਹੈ ਕਿ ਜਿਵੇਂ ਕਿਸੇ ਨੇ ਮੈਨੂੰ ਜਿਹੜਾ ਹੈਗਾ ਕਮੈਂਟ ਭੇਜਿਆ ਹੋਇਆ ਸੀਗਾ ਕਿ ਮੈਨੂੰ ਐਡੀਟਿੰਗ ਜਾਂ ਮੈਂ ਔਨਲਾਈਨ ਕੰਮ ਕਰ ਸਕਦੀ ਹਾਂ ਬੈਠ ਕੇ ਮੋਬਾਈਲ ਜਾਂ ਲੈਪਟਾਪ ਤੋਂ, ਪਰ ਮੈਨੂੰ ਕੋਈ ਕੰਮ ਚਾਹੀਦਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਜੇ ਤੁਹਾਨੂੰ ਐਡੀਟਿੰਗ ਜਿਹੜੀ ਹੈਗੀ ਹੈ, ਇਹ ਬਹੁਤ ਮਦਦਗਾਰ ਹੋਊਗੀ ਤੁਹਾਡੇ ਲਈ। ਐਡੀਟਿੰਗ ਦੇ ਵਿੱਚ ਪੈਸਾ ਵੀ ਬਹੁਤ ਹੈ ਤੇ ਤੁਸੀਂ ਇਹਨੂੰ ਘਰ ਬੈਠ ਕੇ ਹੀ ਕਰ ਸਕਦੇ ਹੋ, ਮੋਬਾਈਲ ਜਾਂ ਲੈਪਟਾਪ ਰਾਹੀਂ ਤੁਸੀਂ ਇਹਨੂੰ ਵਧੀਆ ਜਿਹੜਾ ਹੈਗਾ ਕਰ ਸਕਦੇ ਹੋ। ਜੇ ਪ੍ਰੋਫੈਸ਼ਨਲ ਤੁਸੀਂ ਐਡੀਟਿੰਗ ਸਿੱਖ ਲੈਂਦੇ ਹੋ, ਤੁਹਾਨੂੰ ਲੈਪਟਾਪ ਜਾਂ ਕੰਪਿਊਟਰ ਦੀ ਜ਼ਰੂਰਤ ਪੈਣੀ ਆ, ਤੁਸੀਂ ਉਹਨੂੰ ਘਰੇ ਬੈਠ ਕੇ ਕਰ ਸਕਦੇ ਹੋ। ਤਾਂ ਫਿਰ ਅੱਗੇ ਉਹਨਾਂ ਸੁਨੇਹੇ ਵੀ ਤੁਹਾਨੂੰ ਆਉਣ ਲੱਗ ਜਾਂਦੇ ਆ ਕਿ ਤੁਸੀਂ ਸਾਨੂੰ ਕੋਈ ਕੰਮ ਦੱਸ ਦਿਓ। ਮੰਨ ਲਓ ਮੈਂ ਕਿਸੇ ਨੂੰ ਕਹਿ ਵੀ ਦੇਵਾਂ ਕਿ ਤੁਹਾਡੇ ਤੋਂ ਇਹ ਕੰਮ ਕੋਈ ਕਰਵਾ ਲੇ, ਮੈਂ ਕਿਸ ਚੀਜ਼ ਨਾਲ ਰੈਕਮੈਂਡ ਕਰਾਂ? ਮੇਰੇ ਕੋਲ ਤੁਹਾਡੇ ਉਸ ਕੰਮ ਦਾ ਰਿਕਾਰਡ ਕੀ ਹੈ ਭੈਣੋ? ਕੋਈ ਕੀ ਦੇਖ ਕੇ ਤੁਹਾਡੇ ਕੋਲੋਂ ਕੰਮ ਦੀ ਪਹੁੰਚ ਕਰੇਗਾ, ਠੀਕ ਹੈ? ਮਤਲਬ ਇੱਕ ਐਗਜ਼ਾਮਪਲ ਫਾਰਮੈਟ ਵੀ ਹੋਵੇ ਨਾ ਕਿ ਇਹਨਾਂ ਦਾ ਇਸ ਤਰ੍ਹਾਂ ਦਾ ਕੰਮ ਹੈ ਤੇ ਜੇ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਤੱਕ ਪਹੁੰਚ ਕਰ ਲਓ, ਮੈਂ ਤੁਹਾਨੂੰ ਇਹਨਾਂ ਦਾ ਕੰਟੈਕਟ ਨੰਬਰ ਜਾਂ ਕੋਈ ਜਿਹੜਾ ਵੀ ਮੇਰੇ ਕੋਲ ਡਿਟੇਲਸ ਨੇ ਮੈਂ ਤੁਹਾਨੂੰ ਦੇ ਦਿੰਦੀ ਹਾਂ, ਠੀਕ ਹੈ। ਮੇਰੇ ਕੋਲ ਐਵੇਂ ਦਾ ਕੀ ਹੈ, ਮੈਨੂੰ ਕੀ ਪਤਾ ਕਿ ਤੁਹਾਡਾ ਕੰਮ ਕਿਸ ਤਰ੍ਹਾਂ ਦਾ ਹੈ। ਇਸੇ ਕਰਕੇ ਮੈਂ ਤੁਹਾਨੂੰ ਅਕਸਰ ਕਹਿੰਦੀ ਹਾਂ ਕਿ ਜੇ ਤੁਸੀਂ ਕੁਝ ਵਧੀਆ ਕ੍ਰੀਏਟਿਵ ਕਰਨਾ ਚਾਹੁੰਦੇ ਹੋ ਤਾਂ ਸੋਸ਼ਲ ਮੀਡੀਆ ਦਾ ਸਹਾਰਾ ਲਓ। ਅੱਜ ਦੇ ਸਮੇਂ ਦੇ ਵਿੱਚ ਇਹ ਬਹੁਤ ਉਪਯੋਗੀ ਟੂਲ ਹੈ, ਠੀਕ ਹੈ। ਤੁਸੀਂ ਹੁਣ ਜੇ ਤੁਸੀਂ ਵਧੀਆ ਐਡੀਟਿੰਗ ਕਰ ਸਕਦੇ ਹੋ ਨਾ, ਆਪਣੇ ਕੰਮ ਦੀਆਂ ਛੋਟੀਆਂ-ਛੋਟੀਆਂ ਕਲਿੱਪਸ ਬਣਾ ਕੇ ਇੰਸਟਾ ਵਗੈਰਾ ਤੇ ਪਾਉਣੀਆਂ ਸ਼ੁਰੂ ਕਰੋ ਤੇ ਉੱਥੇ ਨਾਲ ਆਪਣੀਆਂ ਡਿਟੇਲਸ ਵੀ ਦੇਣੀਆਂ ਸ਼ੁਰੂ ਕਰੋ ਕਿ ਜੇ ਤੁਹਾਨੂੰ ਅਜਿਹਾ ਕੰਮ ਚਾਹੀਦਾ, ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਮੈਂ ਤੁਹਾਡੇ ਲਈ ਇਹ ਕੰਮ ਕਰ ਸਕਦੀ ਹਾਂ, ਪਰ ਇਹਦੇ ਲਈ ਤੁਸੀਂ ਮੈਨੂੰ ਇਸ ਇਸ ਨੰਬਰ ਦੇ ਉੱਤੇ ਕੰਟੈਕਟ ਕਰਨਾ ਹੈ, ਠੀਕ ਹੈ।
ਤਾਂ ਕੋਈ ਤੁਹਾਡੇ ਨਾਲ ਕੰਟੈਕਟ ਕਰੇਗਾ ਨਾ, ਮੇਰੇ ਕਹਿਣ ਦੇ ਉੱਤੇ ਕੋਈ ਕਿਉਂ ਕਰੇਗਾ? ਕਿਉਂਕਿ ਜਦੋਂ ਅਗਲਿਆਂ ਨੂੰ ਆਨਲਾਈਨ, ਜਿਨ੍ਹਾਂ ਨੇ ਅਜਿਹੇ ਕੰਮ ਕਰਾਉਣੇ ਹੁੰਦੇ ਆ, ਉਹਨਾਂ ਕੋਲ ਆਨਲਾਈਨ ਵਾਧੂ ਆਪਸ਼ਨਸ ਹੁੰਦੀਆਂ, ਠੀਕ ਹੈ। ਹੁਣ ਜਿਵੇਂ ਸਿਲਾਈ ਦਾ ਕੰਮ ਹੈ, ਸਿਲਾਈ ਦੇ ਕੰਮ ਲਈ ਕੋਈ ਬੰਦਾ, ਜਿਹੜਾ ਬੰਦਾ ਘਰੇ ਬੈਠਾ ਉਹਨੂੰ ਲੱਭੇਗਾ, ਠੀਕ ਹੈ। ਪਰ ਜਿਹਨੇ ਆਨਲਾਈਨ ਹੀ ਕੰਮ ਕਰਵਾਉਣਾ ਹੈ ਤਾਂ ਉਹਦੇ ਲਈ ਉਹ ਕਿਸੇ ਦੇ ਘਰ ਜਾ ਕੇ ਨਹੀਂ ਪੁੱਛੇਗਾ, ਉਹਦੇ ਲਈ ਉਹ ਆਨਲਾਈਨ ਹੀ ਸਰਚ ਕਰੇਗਾ। ਤੁਸੀਂ ਪਲੀਜ਼ ਇਸ ਗੱਲ ਨੂੰ ਸਮਝੋ, ਤੁਹਾਡਾ ਕੰਮ ਕਿਸ ਤਰ੍ਹਾਂ ਦਾ, ਕਿਸ ਕੈਟਾਗਰੀ ਦਾ, ਉਸੇ ਕੈਟਾਗਰੀ ਦੇ ਵਿੱਚ ਜਾ ਕੇ ਉਸ ਕੰਮ ਨੂੰ ਤੁਸੀਂ ਲੱਭਣਾ ਹੈ, ਠੀਕ ਹੈ। ਹੁਣ ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਕਰਨੀਆਂ ਕਿ ਅਕਸਰ ਨਾ ਭੈਣਾਂ ਕਹਿ ਦਿੰਦੀਆਂ, ਬਹੁਤ ਸਾਰੇ ਸੁਨੇਹੇ ਇਸ ਤਰ੍ਹਾਂ ਦੇ ਆਉਂਦੇ ਆ ਕਿ ਅਸੀਂ ਤਾਂ ਬਹੁਤ ਕੋਸ਼ਿਸ਼ ਕਰ ਲਈ, ਅਸੀਂ ਸਭ ਕੁਝ ਕਰਕੇ ਦੇਖ ਲਿਆ, ਸਾਡਾ ਤਾਂ ਕੋਈ ਕੰਮ ਨਹੀਂ ਬਣਿਆ ਹੈਗਾ, ਲੋਕਾਂ ਦੇ ਕੰਮ ਪਤਾ ਨਹੀਂ ਕਿਵੇਂ ਬਣ ਜਾਂਦੇ ਆ, ਠੀਕ ਹੈ। ਦੋ ਤਿੰਨ ਗੱਲਾਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਪਹਿਲੀ ਗੱਲ ਤਾਂ ਜੇ ਤੁਹਾਡੇ ਮਨ ਦੇ ਵਿੱਚ ਨਾ ਕੰਮ ਦਾ ਆਈਡੀਆ ਉਦੋਂ ਆਉਂਦਾ ਜਦੋਂ ਤੁਹਾਡੀ ਘਰ ਦੇ ਵਿੱਚ ਲੜਾਈ ਹੋ ਗਈ, ਹਸਬੈਂਡ ਦੇ ਨਾਲ ਲੜਾਈ ਹੋ ਗਈ, ਫੈਮਿਲੀ ਦੇ ਵਿੱਚ ਲੜਾਈ ਹੋ ਗਈ, ਜਾਂ ਤੁਸੀਂ ਪੇਕੇ ਜਾਣਾ, ਤੁਹਾਨੂੰ ਪੈਸੇ ਨਹੀਂ ਮਿਲੇ, ਤੁਸੀਂ ਕੋਈ ਨਵਾਂ ਸੂਟ ਖਰੀਦਣਾ, ਤੁਹਾਨੂੰ ਪੈਸੇ ਨਹੀਂ ਮਿਲੇ, ਜਾਂ ਤੁਹਾਨੂੰ ਕੋਈ ਜ਼ਰੂਰਤ ਹੈ ਤਾਂ ਤੁਹਾਨੂੰ ਘਰ ਦੇ ਵਿੱਚ ਪੈਸੇ ਮਿਲਣ ਤੋਂ ਮਨਾ ਹੋ ਗਿਆ, ਤੇ ਉਸ ਤੋਂ ਬਾਅਦ ਅਚਾਨਕ ਤੁਹਾਡੇ ਮਨ ਦੇ ਵਿੱਚ ਖੁਰਾਫਾਤ ਉੱਠਦੀ ਹੈ ਕਿ ਹੁਣ ਤਾਂ ਮੈਂ ਕੋਈ ਆਪਣਾ ਕੰਮ ਕਰਨਾ, ਹੁਣ ਇਸ ਬੰਦੇ ਨੇ ਮੈਨੂੰ ਪੈਸੇ ਦੇਣ ਤੋਂ ਮਨਾ ਕਰਤਾ। ਜੇ ਤੁਹਾਡੇ ਮਨ ਦੇ ਵਿੱਚ ਇਹ ਸੋਚ ਕੇ ਕੰਮ ਕਰਨ ਦਾ ਆਈਡੀਆ ਆਉਂਦਾ ਨਾ, ਤਾਂ ਸੌਰੀ ਟੂ ਸੇ ਤੁਸੀਂ ਕੰਮ ਨਹੀਂ ਕਰ ਸਕਦੀਆਂ, ਕਿਉਂਕਿ ਜਿਵੇਂ ਹੀ ਤੁਹਾਡਾ ਉਹ ਮਾਹੌਲ ਠੀਕ ਹੋਏਗਾ, ਪਰਮਾਤਮਾ ਕਰੇ ਸਭ ਦੇ ਘਰਾਂ ਦਾ ਮਾਹੌਲ ਠੀਕ ਬਣਿਆ ਰਹੇ, ਪਰ ਜੇਕਰ ਤੁਹਾਡੇ ਮਨ ਦੇ ਵਿੱਚ ਉਸ ਕੰਮ ਨੂੰ ਕਰਨ ਦਾ ਵਿਚਾਰ ਸਿਰਫ ਲੜਾਈ ਹੋਣ ਤੇ ਹੀ ਆ ਰਿਹਾ ਹੈ, ਸਿਰਫ ਉਦੋਂ ਹੀ ਆ ਰਿਹਾ ਜਦੋਂ ਤੁਹਾਨੂੰ ਸਾਹਮਣੋਂ ਪੈਸੇ ਮਿਲਣੇ ਬੰਦ ਹੋ ਜਾਂਦੇ ਆ, ਤਾਂ ਫਿਰ ਜਦੋਂ ਵੀ ਮਾਹੌਲ ਠੀਕ ਹੋਏਗਾ ਨਾਲ ਦੀ ਨਾਲ ਤੁਹਾਡਾ ਵਿਚਾਰ ਬਦਲ ਜਾਣਾ, ਠੀਕ ਹੈ। ਤਾਂ ਇਸ ਕਰਕੇ ਇਹ ਕੰਮ ਤੁਹਾਡੇ ਲਈ ਨਹੀਂ ਬਣਿਆ, ਤੁਸੀਂ ਕੋਈ ਵੀ ਅਜਿਹਾ ਕੰਮ ਨਹੀਂ ਕਰ ਸਕਦੀਆਂ, ਕਿਉਂਕਿ ਕੋਈ ਵੀ ਕੰਮ ਹੈ ਜਿਹੜਾ ਉਹ ਹਮੇਸ਼ਾ ਹੀ ਜਿਹੜਾ ਹੈਗਾ ਉਹਦੇ 'ਚ ਰਿਸਕ ਤਾਂ ਦੇਖੋ ਹਰ ਕੰਮ ਦੇ ਵਿੱਚ ਹੁੰਦਾ ਹੀ ਹੈ, ਪਰ ਮੈਨੂੰ ਲੱਗਦਾ ਕਿ ਕੁਝ ਨਾ ਕਰਨ ਨਾਲੋਂ ਕੁਝ ਕਰਨ ਦੀ ਕੋਸ਼ਿਸ਼ ਕਰਨਾ ਜਿਹੜਾ ਹੈਗਾ ਉਹ ਜ਼ਿਆਦਾ ਬਿਹਤਰ ਹੁੰਦਾ, ਠੀਕ ਹੈ। ਕੋਈ ਹਰ ਕੰਮ ਦੇ ਵਿੱਚ ਐਵੇਂ ਹੁੰਦਾ, ਕਹਿੰਦੇ ਨਾ ਵੀ ਕਦੇ ਡੋਬੇ ਕਦੇ ਸੋਕੇ, ਇਹ ਚੱਲਦੇ ਹੀ ਰਹਿੰਦੇ ਨੇ। ਕਦੇ ਕਦੇ ਬਹੁਤ ਜ਼ਿਆਦਾ ਪ੍ਰੋਫਿਟ ਹੁੰਦਾ, ਕਦੇ ਕਦੇ ਤੁਸੀਂ ਜਿਹੜਾ, ਮੈਂ ਇਹ ਨਹੀਂ ਕਹੂੰਗੀ ਕਿ ਤੁਸੀਂ ਘਾਟਾ ਖਾ ਲੈਂਦੇ ਹੋ, ਕਿਉਂਕਿ ਇਹ ਮੈਂ ਜਿਹੜੇ ਤੁਹਾਡੇ ਨਾਲ ਆਈਡੀਆਜ਼ ਸ਼ੇਅਰ ਕਰਦੀ ਹਾਂ ਇਹਨਾਂ ਦੇ ਵਿੱਚ ਇਨਵੈਸਟਮੈਂਟ ਨਹੀਂ ਹੁੰਦੀ, ਪਰ ਕਦੇ ਕਦੇ ਹੋ ਸਕਦਾ ਤੁਹਾਨੂੰ ਇਨਕਮ ਜਿਹੜੀ ਆ ਉਹ ਘੱਟ ਜਾਵੇ, ਠੀਕ ਹੈ। ਪਰ ਤੁਸੀਂ ਇਹ ਨਹੀਂ ਕਿ ਜੇ ਤੁਸੀਂ ਸਿਰਫ ਇਹ ਸੋਚ ਕੇ ਕਿ ਹੁਣ ਲੜਾਈ ਹੋ ਗਈ, ਹੁਣ ਘਰ ਤੋਂ ਪੈਸਾ ਨਹੀਂ ਲੈਣਾ, ਹੁਣ ਮੈਂ ਆਪਣਾ ਕੰਮ ਕਰੂੰ, ਜਿਵੇਂ ਹੀ ਘਰ ਵਾਲੇ ਨੇ ਤੁਹਾਨੂੰ ਪੈਸੇ ਦਿੱਤੇ, ਤੁਹਾਨੂੰ ਹੱਸ ਕੇ ਬੁਲਾ ਲਿਆ, ਠੀਕ ਹੈ, ਤੁਹਾਡਾ ਮਨ ਫਿਰ ਬਦਲ ਜਾਣਾ, ਤੇ ਜਿਹੜਾ ਤੁਸੀਂ ਇੰਨਾ ਜੋਸ਼ ਤੁਹਾਡੇ ਮਨ ਦੇ ਵਿੱਚ ਆਇਆ ਹੋਇਆ ਉਹ ਖਿਆਲੀ ਹੈ, ਉਹ ਕੁਝ ਟਾਈਮ ਲਈ ਹੈ, ਫਿਰ ਤੁਸੀਂ ਕੋਈ ਵੀ ਕੰਮ ਨਹੀਂ ਕਰ ਸਕਦੀਆਂ। ਦੂਜੀ ਗੱਲ, ਜੇ ਤੁਸੀਂ ਦੂਜਿਆਂ ਨੂੰ ਦੇਖ ਕੇ, ਤੁਹਾਡੀ ਕਿਸੇ ਫਰੈਂਡ ਨੇ ਆਨਲਾਈਨ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਸ਼ੁਰੂ ਕਰ ਲਿਆ, ਮੰਨ ਲਓ ਜਿਵੇਂ ਮੈਂ ਚੈਨਲ ਲਈ ਸ਼ੁਰੂ ਕੀਤਾ ਹੋਇਆ, ਠੀਕ ਹੈ, ਜੇ ਮੈਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚ ਆ ਰਿਹਾ ਕਿ ਇਹ ਵੀ ਤਾਂ ਨੌਕਰੀ ਵੀ ਕਰ ਲੈਂਦੇ ਆ, ਨਾਲੇ ਚੈਨਲ ਚਲਾ ਰਹੇ ਆ, ਚੈਨਲ ਚਲਾਉਣਾ ਕੋਈ ਔਖਾ ਕੰਮ ਨਹੀਂ, ਘਰੇ ਬੈਠ ਕੇ ਹੀ ਇਹ ਕਰ ਲੈਂਦੇ ਨੇ ਸਾਰਾ ਕੁਛ, ਠੀਕ ਹੈ, ਇਹ ਵੀ ਤਾਂ ਐਡੀਟਿੰਗ ਆਪ ਕਰਦੇ ਆ, ਮੈਂ ਵੀ ਕਰ ਸਕਦੀ ਹਾਂ, ਨੋ ਡਾਊਟ ਹਰ ਕੋਈ ਕਰ ਸਕਦਾ, ਠੀਕ ਹੈ। ਪਰ ਤੁਸੀਂ ਮੈਨੂੰ ਕਦ ਤੋਂ ਜਾਣਦੇ ਹੋ? ਤੁਸੀਂ ਮੈਨੂੰ ਥੋੜ੍ਹੇ ਸਮੇਂ ਤੋਂ ਜਾਣਦੇ ਹੋ, ਮੈਨੂੰ ਇਸ ਫੀਲਡ ਦੇ ਵਿੱਚ 17 ਸਾਲ ਹੋ ਚੁੱਕੇ ਆ, ਠੀਕ ਹੈ। ਇਹ ਜਿਹੜਾ ਸਟਰਗਲ ਹੈ ਪਿਛਲਾ, ਉਹਨੂੰ ਤੁਸੀਂ ਨਹੀਂ ਜਾਣਦੇ, ਤੁਹਾਨੂੰ ਨਹੀਂ ਪਤਾ ਕਿ ਮੈਨੂੰ ਮੇਰੇ ਕੰਮ ਬਾਰੇ ਕੀ ਜਾਣਕਾਰੀ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ, ਠੀਕ ਹੈ। ਤੁਸੀਂ ਸਿਰਫ ਜਿਹੜਾ ਹੁਣ ਦਾ ਫੇਮ ਹੈਗਾ, ਇਹਨੂੰ ਦੇਖ ਰਹੇ ਹੋ। ਜੇ ਤੁਸੀਂ ਇਸੇ ਤਰ੍ਹਾਂ ਕਿਸੇ ਨੂੰ ਵੀ ਦੇਖ ਕੇ, ਹੈ ਨਾ, ਕਿ ਲੈ ਉਹਨੇ ਤਾਂ ਆਨਲਾਈਨ ਮੰਨ ਲਓ ਇਹ ਫਲਾਣੀ ਕੰਪਨੀ ਨਾਲ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਤੇ ਦਿਨਾਂ ਦੇ ਵਿੱਚ ਹੀ ਉਹ ਤਾਂ ਐਵੇਂ ਬਣ ਗਈ, ਹੁਣ ਮੈਂ ਵੀ ਜ਼ਰੂਰ ਕਰੂੰ। ਤੁਸੀਂ ਸਿਰਫ ਉਹਨੂੰ ਉਸ ਵੇਲੇ ਦੇਖ ਰਹੇ ਹੋ, ਤੁਸੀਂ ਕਾਮਯਾਬੀ ਤੋਂ ਬਾਅਦ ਕਿਸੇ ਨੂੰ ਦੇਖ ਰਹੇ ਹੋ। ਜਿਹੜੀ ਪਿਛਲੀ ਮਿਹਨਤ ਹੈ, ਉਹਦਾ ਸਟਰਗਲ ਹੈ, ਉਹ ਤੁਸੀਂ ਨਹੀਂ ਦੇਖ ਰਹੇ। ਤੇ ਉਹ ਸਟਰਗਲ ਦੀ ਵਾਰੀ ਜਦੋਂ ਤੁਹਾਡੇ ਤੋਂ ਆਉਣੀ ਹੈ, ਫਿਰ ਤੁਹਾਡੇ ਤੋਂ ਉਸ ਤਰ੍ਹਾਂ ਨਹੀਂ ਹੋਣਾ। ਜੇ ਤੁਹਾਡੇ ਅੰਦਰ ਆਪਣੀ ਲਗਨ ਹੈ, ਤੁਸੀਂ ਤਤਪਰ ਹੋ ਕਿ ਮੈਂ ਕੁਝ ਕਰਨਾ ਹੀ ਕਰਨਾ ਹੈ, ਫਿਰ ਤੁਸੀਂ ਕਰ ਲਓਗੇ। ਪਰ ਜੇ ਤੁਸੀਂ ਇਹ ਕੰਮ ਰੀਸ ਦੇ ਵਿੱਚ ਕਰ ਰਹੇ ਹੋ ਨਾ ਕਿ ਫਲਾਣੇ ਨੇ ਕੀਤਾ, ਹੁਣ ਤਾਂ ਮੈਂ ਵੀ ਕਰੂੰ, ਉਹਨੇ ਵੀ ਕਰ ਲਿਆ, ਮੈਂ ਵੀ ਕਰ ਲੂੰ, ਫਿਰ ਇਹ ਨਹੀਂ ਹੋਣਾ, ਕਿਉਂਕਿ ਇਹ ਲੌਂਗ ਟਰਮ ਹੈ, ਠੀਕ ਹੈ। ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ। ਇਹਦੇ ਲਈ ਤੁਹਾਨੂੰ ਮੈਂਟਲੀ ਪ੍ਰਿਪੇਅਰ ਹੋਣਾ ਪੈਣਾ ਹੈ ਕਿ ਹਾਂ, ਮੈਂ ਇਹ ਕੰਮ ਕਰਨਾ ਹੈ। ਫਿਰ ਤੁਸੀਂ ਆਪਣਾ ਟਾਈਮ ਵੀ ਤੁਹਾਨੂੰ ਮੈਨੇਜ ਕਰਕੇ ਰੱਖਣਾ ਪੈਣਾ ਹੈ, ਇੱਕ ਵਾਰ ਨਹੀਂ, ਹਮੇਸ਼ਾ, ਠੀਕ ਹੈ। ਤੁਹਾਨੂੰ ਆਪਣਾ ਟਾਈਮ ਵੀ ਮੈਨੇਜ ਕਰਨਾ ਪੈਣਾ ਹੈ। ਹੋ ਸਕਦਾ ਕਿ ਤੁਹਾਨੂੰ ਆਪਣੀ ਕਿਸੇ ਵੇਲੇ ਨੀਂਦ ਵੀ ਛੱਡਣੀ ਪਵੇ, ਤੁਹਾਨੂੰ ਆਪਣੀ ਗੌਸਿਪ ਕਰਨ ਦੀ ਆਦਤ ਵੀ ਛੱਡਣੀ ਹੋਊਗੀ। ਜਿਹੜਾ ਤੁਸੀਂ ਬੈਠ ਕੇ ਇੰਨਾ ਇੰਨਾ ਟਾਈਮ ਮੰਨ ਲਓ ਕਿ ਫੋਨ ਤੇ ਲਗਾਉਂਦੇ ਹੋ, ਤੁਹਾਨੂੰ ਇਹ ਸਾਰਾ ਕੁਝ ਵੀ ਜਿਹੜਾ ਹੈਗਾ ਛੱਡਣਾ ਪਊਗਾ, ਠੀਕ ਹੈ। ਤੀਜੀ ਗੱਲ, ਜੇ ਤੁਹਾਡੇ ਵਿੱਚ ਆਪਣੀਆਂ ਸਥਿਤੀਆਂ ਬਦਲਣ ਦੀ ਹਿੰਮਤ ਨਹੀਂ ਹੈਗੀ ਨਾ, ਤਾਂ ਫਿਰ ਤੁਸੀਂ ਜਿਵੇਂ ਹੋ ਉਵੇਂ ਠੀਕ ਹੋ। ਫਿਰ ਤੁਹਾਡੇ ਲਈ ਕੋਈ ਵੀ ਕੰਮ ਦੁਨੀਆ ਦੇ ਵਿੱਚ ਕਿਤੇ ਵੀ ਕਰਨ ਜੋਗਾ ਨਹੀਂ ਹੈਗਾ, ਠੀਕ ਹੈ। ਤੁਸੀਂ ਸੋਚ ਲੈਂਦੇ ਹੋ ਕਿ ਬਸ ਠੀਕ ਹੈ, ਜਿਵੇਂ ਦਾ ਵੀ ਹੈਗਾ, ਜੇ ਹੁਣ ਜਿਵੇਂ ਵੀ ਚੱਲ ਰਿਹਾ ਬਸ ਠੀਕ ਹੈ, ਮੈਂ ਸਾਰ ਲਊਂਗੀ, ਠੀਕ ਹੈ। ਜੇ ਤੁਸੀਂ ਇਸ ਸੋਚ ਦੀਆਂ ਧਾਰਨੀ ਹੋ ਨਾ, ਤਾਂ ਫਿਰ ਤੁਸੀਂ ਕੁਝ ਨਹੀਂ ਕਰ ਸਕਦੀਆਂ। ਦੇਖੋ, ਉਹ ਕਹਿੰਦੇ ਆ ਨਾ ਕਿ ਜੇ ਅਸੀਂ ਗਰੀਬ ਪੈਦਾ ਹੁੰਦੇ ਹਾਂ ਤਾਂ ਇਹ ਸਾਡਾ ਕਸੂਰ ਨਹੀਂ ਹੈ, ਇੱਕ ਮਸ਼ਹੂਰ ਦਾਰਸ਼ਨਿਕ ਦਾ ਇਹ ਕਥਨ ਹੈ। ਪਰ ਜੇ ਉਹ ਕਹਿੰਦੇ ਕਿ ਅਸੀਂ ਗਰੀਬ ਮਰਦੇ ਹਾਂ ਤੇ ਇਹਦੇ 'ਚ ਕਿਤੇ ਨਾ ਕਿਤੇ ਸਾਡਾ ਕਸੂਰ ਜਿਹੜਾ ਹੈ ਉਹ ਜ਼ਰੂਰ ਹੁੰਦਾ, ਕਿਉਂਕਿ ਅਸੀਂ ਆਪਣੀਆਂ ਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਤੁਹਾਡੇ 'ਚ ਐਡਜਸਟਮੈਂਟ ਵਾਲੀ ਚੀਜ਼ ਹੋਣੀ ਬਹੁਤ ਜ਼ਰੂਰੀ ਹੈ, ਠੀਕ ਹੈ, ਉਹ ਚੰਗੀ ਗੱਲ ਹੈ, ਪਰ ਜੇ ਹੱਦ ਤੋਂ ਹੀ ਜ਼ਿਆਦਾ ਹੈ ਨਾ ਕਿ ਤੁਹਾਨੂੰ ਕੋਈ ਕਹੇ ਕਿ ਵੀ ਤੁਸੀਂ ਬਸ ਜਿਵੇਂ ਵੀ ਬੈਠੇ ਹੋ ਠੀਕ ਹੈ, ਅਸੀਂ ਐਵੇਂ ਬੈਠੇ ਰਹਿੰਦੇ ਹਾਂ, ਅਸੀਂ ਤਾਂ ਇੱਥੇ ਵੀ ਠੀਕ ਹਾਂ ਜਿੱਥੇ ਕਿਸੇ ਨੇ ਬਿਠਾਤਾ, ਜਿਵੇਂ ਦੇ ਵੀ ਹਾਲ ਨੇ ਅਸੀਂ ਸਾਰ ਲਾਂਗੀਆਂ। ਕਿਉਂ ਸਾਰ ਲਓਗੀਆਂ? ਕੋਸ਼ਿਸ਼ ਕਰੋ ਉਹਨਾਂ ਸਥਿਤੀਆਂ ਨੂੰ ਬਦਲਣ ਦੀ, ਤੇ ਕੋਸ਼ਿਸ਼ ਕਰਨ ਵਾਲੇ ਦੇ ਲਈ ਕੁਝ ਵੀ ਔਖਾ ਨਹੀਂ ਹੁੰਦਾ। ਮੈਂ ਅੱਜ ਤੁਹਾਨੂੰ ਦੱਸਦੀ ਹਾਂ ਕਿ ਜਿਵੇਂ ਤੁਸੀਂ ਕਿਸੇ ਭੈਣ ਨੇ ਕਿਹਾ ਹੋਇਆ ਸੀ ਨਾ ਕਿ ਮੈਂ ਜਿਹੜਾ ਘਰ ਤੋਂ ਬਾਹਰ ਨਹੀਂ ਜਾ ਸਕਦੀ, ਮੈਂ ਘਰੇ ਹੀ ਸਟਿਚਿੰਗ ਕਰਦੀ ਹਾਂ, ਮੈਨੂੰ ਕੋਈ ਕੰਮ ਚਾਹੀਦਾ। ਤੁਸੀਂ ਘਰੇ ਹੀ ਸਟਿਚਿੰਗ ਕਰਨੀ ਹੈ, ਤੁਹਾਡੇ ਕੋਲ ਬਹੁਤ ਸਾਰਾ ਕੰਮ ਆਊਗਾ, ਤੁਹਾਡੇ ਹੀ ਨੇੜੇ ਤੋਂ ਕੰਮ ਆਊਗਾ। ਹੁਣ ਉਹ ਕੰਮ ਆਊਗਾ ਕਿਵੇਂ, ਤੁਸੀਂ ਉਹ ਕੰਮ ਲੱਭਣਾ ਕਿਵੇਂ ਹੈ? ਤੁਸੀਂ ਨਾ ਉਸੇ ਸਟਿਚਿੰਗ ਨੂੰ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਜਾਗੋ ਵਗੈਰਾ ਦੇ ਘੱਗਰੇ ਬਣਾਉਂਦੇ ਹੋ, ਠੀਕ ਹੈ, ਨਾਲ ਕੋਈ ਕਿਸੇ ਉਸ ਭੈਣ ਨੂੰ ਜੋੜ ਲਓ ਜਿਹਨੂੰ ਫੁਲਕਾਰੀਆਂ ਵਗੈਰਾ ਬਣਾਉਣੀਆਂ ਆਉਂਦੀਆਂ ਹੋਣ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਕੋਈ ਇੰਸਟਾ ਦਾ ਪੇਜ ਵੀ ਤਿਆਰ ਕਰ ਲਓ, ਜਿੱਥੇ ਤੁਸੀਂ ਆਪਣੀਆਂ ਰੀਲਸ ਵਗੈਰਾ ਉਸ ਕੰਮ ਦੀਆਂ ਪਾ ਦਿਆ ਕਰੋ, ਠੀਕ ਹੈ, ਤਾਂ ਕਿ ਲੋਕਾਂ ਨੂੰ ਤੁਹਾਡੇ ਬਾਰੇ ਜਾਣਕਾਰੀ ਮਿਲੇ। ਹੁਣ ਤੁਹਾਡੇ ਨੇੜੇ ਜਿਹੜਾ ਵੀ ਬਾਜ਼ਾਰ ਹੈ, ਹਰ ਪਿੰਡ ਦੇ ਨਾਲ ਕੋਈ ਨਾ ਕੋਈ ਬਾਜ਼ਾਰ ਤਾਂ ਲੱਗਦਾ ਹੀ ਹੈ, ਹਰ ਸ਼ਹਿਰ ਦੇ ਵਿੱਚ ਵੀ ਕੋਈ ਨਾ ਕੋਈ ਜਾਣਕਾਰ ਦੁਕਾਨ ਤਾਂ ਹੁੰਦੀ ਹੈ, ਠੀਕ ਹੈ। ਤੁਸੀਂ ਆਪਣੇ ਉਸ ਪ੍ਰੋਡਕਟ ਨੂੰ, ਉਹਦੇ 2-3 ਪੀਸ ਘੱਗਰੇ ਜਾਂ ਫੁਲਕਾਰੀਆਂ ਦੇ ਤੁਸੀਂ ਉਸ ਦੁਕਾਨ ਦੇ ਉੱਤੇ ਰੱਖ ਕੇ ਆਉਣੇ ਆ ਕਿ ਇਹਦੇ 'ਚ ਸਾਡਾ ਇੰਨਾ ਖਰਚਾ ਹੋਇਆ। ਤੁਸੀਂ ਉਹਨੂੰ ਦੱਸਣਾ ਕਿ ਮੈਂ ਇਹਨਾਂ ਨੂੰ ਇੰਨੇ ਦੇ ਵਿੱਚ ਵੇਚਣਾ, ਉਸ ਤੋਂ ਉੱਤੇ ਜਿੰਨੇ ਦਾ ਵੀ ਤੁਸੀਂ ਵੇਚਤਾ ਉਹ ਪੈਸੇ ਤੁਸੀਂ ਰੱਖ ਲਿਓ, ਤੇ ਦੁਕਾਨਦਾਰ ਅਜਿਹਾ ਕਰ ਦਿੰਦੇ ਹੁੰਦੇ ਆ, ਠੀਕ ਹੈ।
ਹੁਣ ਜੇ ਤੁਹਾਡਾ ਕੰਮ ਵਧੀਆ ਹੋਇਆ, ਤੁਹਾਡਾ ਕੰਮ ਪਸੰਦ ਆ ਗਿਆ, ਤਾਂ ਉਸ ਤੋਂ ਬਾਅਦ ਤੁਹਾਡੇ ਕੋਲ ਉਸ ਕੰਮ ਦੇ ਆਰਡਰ ਆਉਣੇ ਸ਼ੁਰੂ ਹੋ ਜਾਂਦੇ ਆ। ਮੇਰੇ ਬਹੁਤ ਸਾਰੇ ਜਾਣਕਾਰ ਨੇ ਜਿਹੜੇ ਅਜਿਹਾ ਕੰਮ ਕਰਦੇ ਨੇ, ਜਿਹੜੇ ਕਰ ਚੁੱਕੇ ਨੇ। ਇੱਕ ਜਾਣਕਾਰ ਨੇ ਮੇਰੇ ਜਿਹੜੇ ਸਿਲਾਈ ਦਾ ਕੰਮ ਕਰਦੇ ਨੇ, ਉਹ ਕੀ ਕਰਦੇ ਆ, ਉਹਨਾਂ ਨੇ ਨਾ ਕਿਸੇ ਨੇੜਲੇ ਜਿਹੜਾ ਹੈਗਾ ਇੱਕ ਲਹਿੰਗਾ ਹਾਊਸ ਹੈ, ਜਿੱਥੇ ਵਿਆਹ ਸ਼ਾਦੀਆਂ ਦੇ ਉੱਤੇ ਕੁੜੀਆਂ ਰੈਂਟ ਤੇ ਲੈਂਦੀਆਂ ਨੇ ਲਹਿੰਗੇ, ਜਿਹੜੇ ਵਿਆਹ ਦੇ ਉੱਤੇ ਪਾਏ ਜਾਂਦੇ ਆ, ਜਾਂ ਜਿਹੜੇ ਨਾਲ ਜਿਵੇਂ ਬਾਕੀ ਡਰੈਸਸ ਜਿਹੜੀਆਂ ਨੇ ਕਿਰਾਏ ਤੇ ਮਿਲਦੀਆਂ, ਤਾਂ ਉਹਨਾਂ ਨੇ ਉਹਦੇ ਨਾਲ ਟਾਈ ਅਪ ਕੀਤਾ ਹੋਇਆ। ਹੁਣ ਜਦੋਂ ਵੀ ਉੱਥੇ ਕੋਈ ਰੈਂਟ ਤੇ ਲਹਿੰਗਾ ਵਗੈਰਾ ਲੈਣ ਆਉਂਦਾ, ਤਾਂ ਉਹ ਉਸ ਲਹਿੰਗੇ ਦੀ ਨਾਲ ਦੀ ਨਾਲ ਫਿਟਿੰਗ ਕਰਕੇ ਉਹਨਾਂ ਨੂੰ ਦੇ ਦਿੰਦੇ ਆ। ਉਹਨਾਂ ਦਾ ਚੰਗਾ ਖਾਸਾ ਇਹ ਕੰਮ ਕਿੰਨੇ ਸਮੇਂ ਤੋਂ ਚੱਲ ਰਿਹਾ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਹੁਣ ਉਹੀ ਚੀਜ਼ਾਂ ਆਪਣੀਆਂ ਵੀ ਤਿਆਰ ਕਰਨੀਆਂ ਸ਼ੁਰੂ ਕਰਤੀਆਂ, ਘੱਟ ਰੇਟ ਦੇ ਵਿੱਚ ਅਵੇਲੇਬਲ ਕਰਵਾ ਦਿੰਦੇ ਆ। ਹਰ ਕਿਸੇ ਦੀ ਇੰਨੀ ਪਹੁੰਚ ਨਹੀਂ ਹੁੰਦੀ ਕਿ ਉਹ ਮਹਿੰਗੀਆਂ ਚੀਜ਼ਾਂ ਖਰੀਦ ਸਕੇ, ਪਰ ਸਟਾਈਲਿਸ਼ ਖਰੀਦਣਾ ਹਰ ਕੋਈ ਚਾਹੁੰਦਾ, ਠੀਕ ਹੈ। ਤਾਂ ਥੋੜ੍ਹੀ ਜਿਹੀ ਕ੍ਰੀਏਟੀਵਿਟੀ ਉਹ ਕਰਦੇ ਆ ਤੇ ਉਹਨੂੰ ਉਹਨਾਂ ਨੇ ਸਟਾਈਲਿਸ਼ ਬਣਾ ਕੇ ਵੇਚਣਾ ਸ਼ੁਰੂ ਕਰਤਾ, ਠੀਕ ਹੈ। ਹੁਣ ਦੇਖੋ, ਜੇ ਤੁਹਾਡੇ ਕੋਲ ਐਵੇਂ ਦੀ ਕੋਈ ਨਾ ਕੋਈ ਦੁਕਾਨ ਤਾਂ ਹੋਊਗੀ ਨਾ, ਤੁਸੀਂ ਉੱਥੇ ਸਮਾਨ ਰੱਖਣਾ ਸ਼ੁਰੂ ਕਰ ਦਿਓ। ਤੁਸੀਂ ਉਹਨੂੰ ਜਿਹੜਾ ਹੈਗਾ ਤੁਸੀਂ ਵਧੀਆ ਢੰਗ ਦੇ ਨਾਲ ਉਹ ਤੁਹਾਡਾ ਕੰਮ ਜਿਹੜਾ ਹੈਗਾ ਉਹ ਚੱਲ ਪਊਗਾ। ਪਲੀਜ਼ ਮੇਰੇ ਕਹਿਣ ਦੇ ਉੱਤੇ ਇੱਕ ਵਾਰ ਇਹ ਟਰਾਈ ਕਰਕੇ ਜ਼ਰੂਰ ਦੇਖਿਓ। ਇੱਕ ਭੈਣ ਨੇ ਮੈਨੂੰ ਇਹ ਵੀ ਸੁਨੇਹਾ ਭੇਜਿਆ ਹੋਇਆ ਸੀਗਾ ਕਿ ਮੈਂ ਤਿਆਰ ਕਰਕੇ ਜੇ ਤੁਹਾਡੇ ਕੋਲ ਭੇਜ ਦਿਆ ਕਰਾਂ। ਤੁਸੀਂ ਮੇਰੇ ਕੋਲ ਭੇਜ ਦਿਓ, ਮੈਨੂੰ ਕੋਈ ਦਿੱਕਤ ਨਹੀਂ ਹੈ, ਮੇਰੇ ਕੋਲ ਬਹੁਤ ਸਾਰੇ ਕਸਟਮਰ ਵੀ ਹੈਗੇ ਆ ਜਿਹੜੇ ਉਹਨੂੰ ਖਰੀਦ ਵੀ ਲੈਣਗੇ, ਠੀਕ ਹੈ। ਪਰ ਤੁਸੀਂ ਉਹਨੂੰ ਭੇਜੋਗੇ, ਤੁਹਾਨੂੰ ਉਹਦਾ ਕਿਰਾਇਆ ਪਊਗਾ ਭੇਜਣ ਦਾ, ਤਾਂ ਉਹਨੇ ਤੁਹਾਡੇ ਮਾਰਜਨ ਦੇ ਵਿੱਚ ਐਡ ਹੋ ਜਾਣਾ, ਤੁਹਾਡੀ ਚੀਜ਼ ਮਹਿੰਗੀ ਹੋ ਜਾਣੀ ਤੇ ਫਿਰ ਤੁਹਾਡੀ ਚੀਜ਼ ਦਾ ਜਿਹੜਾ ਉਨਾ ਹੀ ਤੁਹਾਡਾ ਜਿਹੜਾ ਪ੍ਰੋਫਿਟ ਹੈ ਉਹ ਘੱਟ ਜਾਣਾ, ਠੀਕ ਹੈ। ਜਿੰਨਾ ਖਰਚਾ ਵੱਧ ਗਿਆ, ਉਨਾ ਮੁਨਾਫਾ ਘਟੂਗਾ ਨਾ ਉਸ ਚੀਜ਼ ਦਾ, ਕਿਉਂਕਿ ਜਿਹੜੀ ਉਹਦੀ ਐਕਚੁਅਲ ਕੀਮਤ ਹੈ ਉਹ ਤਾਂ ਉਨੀ ਰਹਿਣੀ ਆ। ਮੰਨ ਲਓ ਇੱਕ ਰੀਲ ਹੀ ਹੈ ਜੇ, ਠੀਕ ਹੈ, ਇੱਕ ਧਾਗਾ ਹੀ ਹੈ, ਜੇ ਲੋਕਲ ਮਾਰਕੀਟ ਦੇ ਵਿੱਚ ਜੇ ਉਹ ਮੈਨੂੰ 5 ਰੁਪਏ ਦਾ ਮਿਲ ਰਿਹਾ ਹੈ, ਤਾਂ ਮੈਂ ਜੇ ਉਹਨੂੰ ਬਾਹਰੋਂ ਕਿਤੋਂ ਮੰਗਵਾ ਰਹੀ ਹਾਂ, ਮੈਂ ਉਹਨੂੰ 15 'ਚ ਕਿਉਂ ਖਰੀਦੂੰਗੀ, ਠੀਕ ਹੈ, ਜਦਕਿ ਮੈਨੂੰ ਪਤਾ ਕਿ ਐਕਚੁਅਲ ਉਹ ਮੈਨੂੰ ਇੱਥੇ ਵੀ 5 ਰੁਪਏ 'ਚ ਮਿਲ ਜਾਣਾ, ਠੀਕ ਹੈ। ਤਾਂ ਮੈਂ ਸਿਰਫ ਇਹੀ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਆਪਣੀ ਲੋਕਲ ਮਾਰਕੀਟ ਦੇ ਨਾਲ ਕੰਟੈਕਟ ਕਰੋ, ਤੁਹਾਨੂੰ ਕੰਮ ਜ਼ਰੂਰ ਮਿਲੂਗਾ, ਤੁਹਾਡਾ ਕੰਮ ਸਕਸੈਸਫੁਲ ਵੀ ਜਿਹੜਾ ਹੈਗਾ ਉਹ ਜ਼ਰੂਰ ਹੋਊਗਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੀਆਂ ਸਮੱਸਿਆਵਾਂ ਹੱਲ ਕਰ ਸਕਾਂ, ਤੁਹਾਨੂੰ ਸਮਝਾ ਸਕਾਂ ਕਿ ਮੈਂ ਐਕਚੁਅਲ ਦੇ ਵਿੱਚ ਤੁਹਾਨੂੰ ਕੀ ਕਹਿਣਾ ਚਾਹੁੰਦੀ ਹਾਂ। ਫਿਰ ਵੀ ਜੇਕਰ ਤੁਹਾਡੇ ਕੋਈ ਸਵਾਲ ਨੇ ਜਾਂ ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਮੇਰੇ ਇਸ ਚੈਨਲ Randeep Pandher Official ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਲਿਓ। ਤੇ ਹਾਂ, ਇੱਕ ਚੀਜ਼ ਦੀ ਮੈਨੂੰ ਬਹੁਤ ਖੁਸ਼ੀ ਹੈ ਕਿ ਆਪਣਾ YouTube ਪਰਿਵਾਰ ਦਿਨੋਂ ਦਿਨ ਵੱਡਾ ਹੁੰਦਾ ਜਾ ਰਿਹਾ ਹੈ। ਥੋੜ੍ਹੇ ਦਿਨ ਪਹਿਲਾਂ ਹੀ ਮੈਨੂੰ ਇੱਕ ਕਮੈਂਟ ਜਿਹੜਾ ਹੈ ਉਹ ਆਇਆ ਹੋਇਆ ਸੀ, ਜਿਹਦੇ 'ਚ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਮੈਂ ਛੱਤੀਸਗੜ੍ਹ ਤੋਂ ਤੁਹਾਡਾ ਪ੍ਰੋਗਰਾਮ ਦੇਖ ਰਹੀ ਹਾਂ। ਤਾਂ ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ, ਤੁਹਾਡੇ ਸਾਰਿਆਂ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਇਸ ਪਿਆਰ ਨੂੰ ਇਸੇ ਤਰ੍ਹਾਂ ਬਣਾਈ ਰੱਖਿਓ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।